ਪੱਤੋ ਜੀ, ਸਰਜੀਤ ਸੰਧੂ ਜੀ, ਹਰਮਨ ਜਡੌਲੀ ਜੀ। ਮੇਰੇ ਵੀਰੋ, ਆ ਚੌਵੀ ਕੁ ਸਾਲ ਦੀ ਉਮਰ ਹੈ, ਘਰਾਚੋਂ ਪਿੰਡ ਹੈ, ਸੈਂਟੀ ਨੌ ਹੈ ਤੇ ਇਸ ਵਕਤ ਕਬੱਡੀ ਪਾ ਰਿਹਾ ਹੇਜ ਦੀ ਤਰਫੋਂ ਸਲੋ ਦੇ ਵਿਹੜੇ ਤੇ ਮੇਰੇ ਵੀਰੋ ਅਮਰਤ ਪਲੇਅਰ ਮੇਰੇ ਵੀਰੋ ਕਬੱਡੀ ਕਬੱਡੀ ਕਰਦਾ ਹੋਇਆ। ਹਰਵੰਤ ਮੱਲੀ ਜੀ ਸਾਡੇ ਸਤਿਕਾਰਯੋਗ ਹੈ, ਜੋਗਾ ਧਰਦਵਾਰ ਜੀ, ਗੋਪੀ ਮਰੋਕੜੀ। ਪਰ ਆਹ ਦੇਖਣਾ ਹੈ ਭੇਲੂ ਗੁਰਦਾਸਪੁਰੀਆ ਮੇਰੇ ਵੀਰੋ, ਚਮਕੌਰ ਘੁਮਾਣ ਦਿੜਬੇ ਦਾ ਪਲੇਅਰ ਹੈ, ਬੜੀ ਸੋਹਣੀ। ਸਤਿੰਦਰਪਾਲ ਗੋਲਡੀ ਜੀ, ਤਾਰੀ ਗੁਰਦਾਸਪੁਰੀਆ। ਪਰ ਆਹ ਵੇਖੋ ਰਿਸ਼ਪਾਲ ਸ਼ੀਰਾ ਜੀ ਬੈਠੇ ਨੇ ਮੇਰੇ ਵੀਰੋ, ਸਲੋ ਟੀਮ ਹੈ ਮੇਰੇ ਵੀਰੋ। ਦਰਸ਼ੀ ਕੌਂਕੇ ਸੀਤਾ ਮੱਲਾ ਧਰਮਾ ਤੂਰ ਸਾਡਾ ਵੀਰ ਹੈ। ਪਰ ਦੂਜੇ ਪਾਸੇ ਸ਼ੈਂਟੀ ਘਰਾਚੋਂ ਵਾਲਾ ਆਓ ਅਮਰਤ ਮੇਰੇ ਵੀਰੋ ਬਰਸਾਲਪੁਰੀਏ ਨੇ ਕੋਸ਼ਿਸ਼ ਕੀਤੀ ਹੈ। ਖੜੇ ਨੇ ਤਾਰੀ ਗੁਰਦਾਸਪੁਰੀਆ ਵੀ ਗਾਈਡ ਕਰਦੇ ਨੇ। ਇਹ ਅਮਰਤ ਬਰਸਾਲਪੁਰ ਦੀ ਧਰਤੀ ਦਾ ਮੇਰੇ ਵੀਰੋ ਮਿੱਤਰਾਂ ਦਾ ਰਹਿੰਦਾ ਇਹ ਸੁਰਖੀਆਂ 'ਚ ਨਾ। ਦੂਜੇ ਪਾਸੇ ਚੌਵੀ ਕੁ ਸਾਲ ਦੀ ਉਮਰ ਹੈ, ਸ਼ੈਂਟੀ ਘਰਾਚੋਂ ਵਾਲਾ ਮੇਰੇ ਵੀਰੋ। ਉਹ ਵੱਖੋ ਵੱਖਰੀਆਂ ਸਿਲੈਕਸ਼ਨਾਂ ਹੋਈਆਂ ਨੇ। ਪੁਆਇੰਟ ਰੇਡਰ ਦਾ ਇਸ ਵਕਤ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਅਮਰਤ ਬਰਸਾਲਪੁਰੀਆ ਮੇਰੇ ਵੀਰੋ, ਐਨ ਮੁੰਡੇ ਨੇ ਬੜੀ ਤਕੜੀ ਮਿਹਨਤ ਕੀਤੀ ਹੈ, ਪਰ ਦੂਜੇ ਪਾਸੇ ਇਸ਼ਾਰਾ ਹੋ ਗਿਆ।
ਕਮੈਂਟੇਟਰ ਹੈਗੇ ਆ, ਅਸੀਂ ਚਾਹੁੰਦੇ ਗਰਾਊਂਡ ਖਾਲੀ ਰਵੇ। ਜਿਹੜੇ ਬੰਦਿਆਂ ਸਾਡਾ ਕਹਿਣਾ ਨਹੀਂ ਮੰਨਿਆ, ਅੱਜ ਡਿਊਟੀ ਤੇ ਨਹੀਂ ਲਾਉਣੇ ਅਸੀਂ। ਹੁਣ ਤੈਨੂੰ ਸਵੇਰੇ ਦੱਸ ਦਿੰਨੇ ਆ, ਬਾਰ-ਬਾਰ ਉਹੀ ਗੱਲਾਂ ਕਰੀ ਜਾਈਏ, ਤੁਹਾਨੂੰ ਸੁਣਦੀਆਂ ਜ਼ਰੂਰ ਆ, ਤੁਸੀਂ ਕੰਨਾਂ ਕਸ ਹੁਣ ਐ ਨੂੰ ਕੀ ਕਰਨ ਆਉਂਦੇ ਹੋ? ਤੈਨੂੰ ਸਵੇਰੇ ਦੱਸ ਦਿੰਨੇ ਆ, ਬਾਰ-ਬਾਰ ਉਹੀ ਗੱਲਾਂ ਕਰੀ ਜਾਈਏ, ਤੁਹਾਨੂੰ ਸੁਣਦੀਆਂ ਜ਼ਰੂਰ ਆ, ਤੁਸੀਂ ਕੰਨਾਂ ਕਸ ਹੁਣ ਐ ਨੂੰ ਕੀ ਕਰਨ ਆਉਂਦੇ ਹੋ? ਗੇਟ ਤੋਂ ਪਰਲੇ ਪਾਸੇ ਆ।
ਸਾਡੇ ਸੁਰਜਨ ਤੂਰ ਜੀ ਬਹੁਤ ਸਤਿਕਾਰਯੋਗ ਰਿਸਪੈਕਟੇਬਲ ਨੇ। ਅਗਲੀ ਕਬੱਡੀ ਸ਼ੈਂਟੀ ਘਰਾਚੋਂ ਦੀ ਧਰਤੀ ਦਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵਾਧਾ ਹੋਇਆ ਕਮਲ ਕੂਨਰ ਹੋਣਾ ਦੀ ਟੀਮ ਸਾਹਮਣੇ। ਐਨ ਮੇਰੇ ਵੀਰੋ ਤਿਆਰ ਫੁਰ ਤਿਆਰ ਹੈ। ਇਹ ਫਰਿਆਦ ਕੱਦ ਮਧਰਾ ਹੈ ਕਿ ਫੀਤਾ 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 ਫਰਿਆਦ ਸਾਡਾ ਨਿੱਕਾ ਜਿਹਾ, ਇਹਨਾਂ ਖਿੱਚ ਕੇ ਬਰਾਬਰ ਕੀਤਾ।
ਆ ਆਓ ਮਾਹੀ ਮੇਰਾ ਨਿੱਕਾ ਜਿਹਾ ਮੈਂ।
ਆਓ।